ਦੇਖ ਲਓ ਜੀ ਸੱਜਣੋ, ਕਹਿੰਦੇ ਰਾਜਸਥਾਨ ਦੇ ਵਿੱਚ ਪਾਣੀ ਹੈ ਨਹੀਂ। ਪਤਾ ਨਹੀਂ ਅਸੀਂ ਅੱਜ ਕਿੰਨੀਆਂ ਕੁ ਨਹਿਰਾਂ ਕ੍ਰੋਸ ਕਰ ਗਏ ਆ। ਤਾਂ ਵੱਡੀ ਨਹਿਰ ਤੋਂ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਮੋਗੇ ਚੱਲਦੇ ਆ ਜੀ। ਸ਼ਰੇਆਮ ਮੋਗੇ ਚੱਲੀ ਜਾਂਦੇ ਆ ਤੇ ਆਪਣੇ ਲੋਕ ਬਿੱਲ ਭਰ ਕੇ ਮੋਟਰਾਂ ਲਾ ਕੇ ਪਾਣੀ ਕੱਢਦੇ ਆ। ਤੇ ਆਪਣੇ ਲੋਕਾਂ ਦੀ ਸੋਚਣੀ ਆ ਵੀ ਰਾਜਸਥਾਨ 'ਚ ਪਾਣੀ ਹੈ ਨਹੀਂ। ਤੇ ਅੱਜ ਅਸੀਂ ਮਾਂਗਲੋਰ ਤੋਂ ਅੰਤਾ ਜਾ ਰਹੇ ਆ, ਤੁਹਾਡੇ ਨਾਲ ਵਲੌਗ ਸਾਂਝਾ ਕਰਦੇ ਆ ਅੰਤੇ ਦਾ।
ਇੱਕ ਨਹਿਰ ਪਿੱਛੇ ਲੰਘ ਗਈ ਹੈ।
ਆਪਾਂ ਸੋਨੀ ਮੇਰੇ ਹਿਸਾਬ ਨਾਲ ਅੱਜ ਕਿੰਨੀਆਂ ਨਹਿਰਾਂ ਕ੍ਰੋਸ ਕਰ ਗਏ ਹੋਵਾਂਗੇ?
ਘੱਟੋ ਘੱਟ ਸੱਤ ਅੱਠ ਨਹਿਰਾਂ ਐਮਪੀ ਦੇ ਵਿੱਚ।
ਹੈਂ? ਸੱਤ ਅੱਠ ਨਹਿਰਾਂ ਕ੍ਰੋਸ ਕਰ ਗਏ ਹੋਵਾਂਗੇ।
ਹਾਂ।
ਸੱਤ ਅੱਠ ਨਹਿਰਾਂ ਅਸੀਂ ਕ੍ਰੋਸ ਕਰ ਗਏ ਆ। ਇਸ ਟਾਈਮ ਪੂਰਾ ਫੁੱਲ ਪਾਣੀ ਆ। ਇੱਕ ਦਿਨ ਤੁਹਾਡੇ ਨਾਲ ਆਪਾਂ ਅੱਗੇ ਵੀ ਦੇਵਲੀ ਵਾਲਾ ਬਲੌਕ ਪਾਣੀ ਵਾਲਾ ਸਾਂਝਾ ਕੀਤਾ ਸੀ, ਉੱਥੇ ਵੀ ਪਾਣੀ ਬਹੁਤ ਜ਼ਿਆਦਾ ਸੀ। ਹਜੇ ਤਾਈਂ ਅਸੀਂ ਜਿੰਨਾ ਵੀ ਏਰੀਆ ਘੁੰਮਿਆ, ਬਹੁਤ ਜ਼ਿਆਦਾ ਪਾਣੀ ਵਾਲਾ ਏਰੀਆ ਹੀ ਘੁੰਮਿਆ ਤੇ ਕੋਈ ਵੀ ਏਰੀਆ ਇਹੋ ਜਿਹਾ ਨਹੀਂ ਵੇਖਿਆ ਵੀ ਜਿੱਥੇ ਪਾਣੀ ਨਾ ਹੋਵੇ। ਤੇ ਆਪਣੇ ਲੋਕ ਹਜੇ ਵੀ ਇਹੀ ਸੋਚੀ ਜਾਂਦੇ ਆ ਵੀ ਰਾਜਸਥਾਨ 'ਚ ਪਾਣੀ ਹੈ ਨਹੀਂ, ਰਾਜਸਥਾਨ 'ਚ ਖੇਤੀ ਹੈ ਨਹੀਂ। ਬਹੁਤ ਜ਼ਿਆਦੀ ਕਣਕ ਰਾਜਸਥਾਨ ਦੇ ਵਿੱਚ, ਐਮਪੀ ਦੇ ਵਿੱਚ। ਬਾਕੀ ਅਸੀਂ ਰਤਲਾਮ ਏਰੀਏ ਦੇ ਵਿੱਚ ਜਾ ਕੇ ਤੁਹਾਨੂੰ ਵਿਖਾਵਾਂਗੇ ਕਿ ਉੱਥੇ ਕਿਵੇਂ ਕਣਕ ਆ। ਤੇ ਇੱਧਰ ਤਾਂ ਕਣਕ ਬਹੁਤ ਜ਼ਿਆਦੀ ਆ। ਹਜੇ ਕਣਕ ਦੀ ਕੁਝ ਪਛਾਣ ਐਮਪੀ ਸ਼ੋਪੁਰ ਏਰੀਏ ਦੇ ਵਿੱਚ ਰਹਿੰਦੀ ਵੀ ਆ, ਜਿਹੜੀ ਹਜੇ ਬੀਜਣ ਵੱਲੋਂ ਵਾਂਝੀ ਆ। ਤੇ
ਇੱਕ ਨਹਿਰ ਆ ਕਰਤੀ ਵੀਰੇ।
ਆਹ ਦੇਖ ਲਓ ਜੀ, ਹੁਣ ਇੱਕ ਨਹਿਰ ਨਹਿਰ ਦੇਖ ਲਓ ਹੋਰ ਕ੍ਰਾਸ ਕਰਨ ਲੱਗੇ ਆ ਅਸੀਂ।
ਆਹ ਕੱਢਤੀ।
ਆਹ ਦੇਖ ਲਓ ਜੀ ਇੱਧਰ ਨੂੰ।
ਇੱਥੇ ਵੱਡੀ ਨਹਿਰ ਚ ਚਾਰ ਨਹਿਰਾਂ।
ਵੱਡੀ ਨਹਿਰ ਚੋਂ ਚਾਰ ਨਹਿਰਾਂ ਅਸੀਂ ਕ੍ਰਾਸ ਕਰ ਗਏ ਆ। ਤੇ ਆਪਣੇ ਨਾਲ ਸਫ਼ਰ ਦੇ ਵਿੱਚ, ਇਸ ਸਫ਼ਰ ਦੇ ਵਿੱਚ ਆਪਣੇ ਨਾਲ ਤੁਹਾਨੂੰ ਪਤਾ ਹੀ ਆ, ਸੋਨੀ ਗਿੱਲ, ਪਿੰਡੀ ਸਲਿਆਣੀ ਤੇ ਵੈਦ ਸੁਰਮੁਖ ਸਿੰਘ ਵੈਦ ਪਲਾਟਾਂ ਵਾਲੇ। ਇਸ ਬਲੌਗ ਦੇ ਵਿੱਚ, ਇਸ ਟੂਰ ਦੇ ਨਾਲ ਆਪਣੇ ਸਫ਼ਰ ਦੇ ਵਿੱਚ ਇਹ ਬੰਦੇ ਇਸ ਟਾਈਮ ਸਫ਼ਰ ਕਰ ਰਹੇ ਆ। ਆਪਣਾ ਹਜੇ ਸੱਤਾਂ ਅੱਠਾਂ ਦਿਨਾਂ ਦਾ ਹੋਰ ਅਰੇਂਜਮੈਂਟ ਆ ਵੀ ਆਪਾਂ ਇੱਧਰ ਘੁੰਮਣਾ
ਆਹ ਨਹਿਰ ਦਾ ਪਾਣੀ ਕਿੰਨਾ ਪਾਣੀ ਆਇਆ, ਆਹ ਜਿਹੜੀ ਨਹਿਰ ਕੱਢੀ ਆ ਵਿੱਚੋਂ ਕਿੰਨਾ ਪਾਣੀ।
ਘੁੰਮਣਾ ਤੇ ਤੁਹਾਡੇ ਨਾਲ ਆਪਾਂ ਵਲੌਗ ਸਾਂਝੇ ਕਰਦੇ ਰਵਾਂਗੇ। ਤੇ ਵੇਖ ਲਓ ਵੀ ਪਾਣੀ ਦੀਆਂ ਨਹਿਰਾਂ, ਜਗ੍ਹਾ ਜਗ੍ਹਾ ਨਹਿਰਾਂ ਜੀ। ਹਜੇ ਕਹਿੰਦੇ ਆ ਪੰਜਾਬ ਤੋਂ ਬਾਹਰ ਪਾਣੀ ਹੈ ਨਹੀਂ। ਇੰਨੀਆਂ ਨਹਿਰਾਂ ਤਾਂ ਜੇ ਆਪਾਂ ਸੋਚੀਏ ਪੰਜਾਬ 'ਚ ਵੀ ਆਪਾਂ ਨੂੰ ਨਹੀਂ ਮਿਲਣਗੀਆਂ ਜਿੰਨੀਆਂ ਨਹਿਰਾਂ ਆਪਾਂ ਨੂੰ ਇੱਥੇ ਮਿਲਦੀਆਂ।
ਪੰਜਾਬ ਕ੍ਰਾਸ ਕਰਨ ਲੱਗੀਆਂ।
ਇਹ ਰੋਡ ਯਾਰ ਲੰਘੇ ਆਪਾਂ, ਖਰਾਬ ਬਹੁਤ ਆ। ਅੱਗੇ ਵੀ ਲੰਘੇ, ਅੰਤੇ ਨੂੰ ਹੀ ਗਏ ਸੀ, ਇਦੋਂ ਗਾਂਹ ਆਪਾਂ ਕਿੱਧਰ ਨੂੰ ਚੱਲਾਂਗੇ?
ਦੇਖ ਲੈਂਦੇ ਹਾਂ,
ਇਦੋਂ ਅੰਤੇ ਨੂੰ ਅਸੀਂ ਤਾਂ ਕੋਟੇ ਨੂੰ ਗਏ ਸੀਗੇ ਤੇ ਬਾਕੀ ਆਪਾਂ ਦੇਖਾਂਗੇ ਉਧਰੋਂ ਹਨਾ।
ਦੇਖਦੇ ਹਾਂ।
ਆਹ ਰੋਡ ਹੈਗਾ ਜੀ ਬਹੁਤ ਖਰਾਬ। ਬਸ ਇਹ ਥੋੜਾ ਜਿਹਾ ਏਰੀਆ ਅਸੀਂ ਆਊਟ ਆਫ ਰੇਂਜ ਹੋਏ ਫਿਰਦੇ ਹਾਂ। ਆ ਕਣਕ ਵੇਖ ਲਓ ਜੀ, ਚਾਰ ਚੁਫੇਰੇ ਕਣਕ ਹੀ ਕਣਕ ਹੈ। ਤੇ ਪਰ ਜਿਸ ਵੀ ਵੀਰ ਨੇ ਸੀਜ਼ਨ ਲਾਉਣ ਆਉਣਾ ਹੋਵੇ ਐਮਪੀ ਦੇ ਵਿੱਚ ਆਪਦਾ ਆਵੇ, ਤੇ ਪਰ ਪੰਜਾਬ ਬਾਰੇ ਨਾ ਸੋਚੇ ਵੀ ਪੰਜਾਬ ਦਾ ਸੀਜ਼ਨ ਨਹੀਂ ਲੱਗਣਾ ਜੀ, ਕਿਉਂਕਿ ਹਜੇ ਕਈ ਜਗ੍ਹਾ ਦੇ ਵਿੱਚ ਐਮਪੀ 'ਚ ਦੇਖਿਆ ਸੀ ਕਣਕ ਦੀ ਬਜਾਂਦ ਹੋਣ ਵੱਲੋਂ ਪਈ ਆ।
ਆਹ ਕੰਬਾਈਨ ਖੜੀ ਹੈ।
ਕਈ ਥਾਂ ਹਜੇ ਕਣਕਾਂ ਉੱਗਦੀਆਂ ਪਈਆਂ, ਕਈ ਥਾਈਂ ਪਾਣੀ ਲੱਗ ਗਿਆ। ਆ ਕਿਸੇ ਵੀਰ ਦਾ ਆਪਣਾ ਕਟਰ ਖੜਾ ਹੈ। ਹਰ ਤਰ੍ਹਾਂ ਦਾ ਸੀਜ਼ਨ ਐਤਕੀ ਜਿਵੇਂ ਮੰਨ ਲਓ ਵੀ ਅੱਗੜ ਪਿਛੜ ਚੱਲੂਗਾ ਸਾਡੇ ਹਿਸਾਬ ਨਾਲ। ਬਾਕੀ ਮੌਸਮ ਤੇ ਡਿਪੈਂਡ ਆ ਕਿ ਮੌਸਮ ਕੀ ਕਹਿੰਦਾ, ਪਰ ਜਿਸ ਹਿਸਾਬ ਨਾਲ ਕਣਕਾਂ ਪੰਜਾਬ ਦੀਆਂ ਨਾਲ ਇਹਨਾਂ ਕਣਕਾਂ ਦੀ ਤੁਲਨਾ ਕਰੀਏ ਤਾਂ ਸਾਡੇ ਹਿਸਾਬ ਨਾਲ ਸੀਜ਼ਨ ਨਹੀਂ ਲੱਗ ਸਕਦਾ ਪੰਜਾਬ ਦਾ। ਬਾਕੀ ਅਸੀਂ ਤੁਹਾਡੇ ਨਾਲ ਇਹ ਵੀ ਵਾਅਦਾ ਨਹੀਂ ਕਰਦੇ ਵੀ ਕਹਿ ਨਹੀਂ ਸਕਦੇ ਵੀ ਪੰਜਾਬ ਦਾ ਨਹੀਂ ਲੱਗਦਾ। ਮੌਸਮ ਗਰਮੀ ਗੁਰਮੀ ਜ਼ਿਆਦਾ ਪੈ ਗਈ ਤਾਂ ਕਣਕਾਂ ਆ ਵੀ ਸਕਦੀਆਂ, ਪਰ ਜਿਸ ਹਿਸਾਬ ਨਾਲ ਹੁਣ ਮਾਹੌਲ ਆ, ਇਹ ਮਾਹੌਲ ਇਸ ਟਾਈਮ ਇਹ ਦੱਸਦਾ ਵੀ ਪੰਜਾਬ ਦਾ ਸੀਜ਼ਨ, ਇੱਧਰਲਾ ਸੀਜ਼ਨ ਲਾ ਕੇ ਪੰਜਾਬ ਦਾ ਸੀਜ਼ਨ ਨਹੀਂ ਲੱਗਣਾ,
ਕਣਕਾਂ ਪਛੜ ਗਈਆਂ ਕਈ ਏਰੀਏ 'ਚ ਦੀ ਬਿਜਾਈ 'ਚ।
ਕਿਉਂਕਿ ਸ਼ੋਹਪੁਰ ਏਰੀਏ ਦੇ ਵਿੱਚ ਬਾਅਦ ਦੇ ਵਿੱਚ ਝੋਨਾ ਵੱਢਿਆ ਗਿਆ ਬਾਸਮਤੀ, ਤੇ ਡੀਏਪੀ ਵੱਲੋਂ ਬਹੁਤ ਤੰਗੀ ਸੀ, ਲੋਕਾਂ ਨੇ ਵਾਹਣ ਰੌਣੀ ਕਰਤੇ, ਉਹ ਠੰਡ ਪੈਣ ਦੇ ਕਾਰਨ ਵੱਤ ਨਹੀਂ ਆ ਰਹੇ ਤੇ ਡੀਏਪੀ ਦੀ ਕਮੀ ਆ।
ਡੀਏਪੀ ਲੇਟ ਮਿਲੀ ਆ, ਡੀਏਪੀ ਦਾ
ਸਤਾਰਾਂ ਸੌ ਨੂੰ ਬਲੈਕ ਗੱਟਾ ਵਿਕ ਗਿਆ। ਦੇਖੋ ਕਾਂਗਰਸ ਸਰਕਾਰ ਕੀ ਕਰੂ, ਸਰਕਾਰ ਦੇ ਹਾਲਾਤ ਦੇਖ ਲਓ, ਕਿਸਾਨ ਕੀ ਕਰ ਸਕਦਾ। ਕਿਸਾਨ ਦਾ ਝੋਨੇ ਦਾ ਰੇਟ ਇੱਥੇ ਪੈਂਤੀ ਸੌ ਰੁਪਈਏ ਤੋਂ
ਤਿੰਨ ਹਜ਼ਾਰ ਰੁਪਏ ਦੇ ਵਿੱਚ,
ਹਾਂ ਅਠਾਈ ਸੌ ਉਨੱਤੀ ਸੌ ਤੇ ਆ ਗਿਆ ਜੀ, ਸਤਾਰਾਂ ਅਠਾਰਾਂ ਬਾਸਮਤੀ ਦਾ।
ਸਤਾਰਾਂ ਅਠਾਰਾਂ ਬਾਅਦ
ਤੇ ਡੀਏਪੀ ਦਾ ਗੱਟਾ ਜਿਹੜਾ ਆਪਣੇ ਸਾਢੇ ਤੇਰਾਂ ਸੌ ਰੁਪਈਏ ਦਾ, ਇੱਧਰ ਵੀ ਕਹਿੰਦੇ ਵੀ ਸਾਢੇ ਤੇਰਾਂ ਸੌ ਰੁਪਈਏ ਦਾ ਹੀ ਮਿਲਦਾ ਸੀਗਾ, ਪਰ ਇਸ ਟਾਈਮ ਸਤਾਰਾਂ ਸੌ ਰੁਪਈਏ ਤੱਕ ਵਿਕ ਗਿਆ ਬਲੈਕ ਦੇ ਵਿੱਚ। ਕਿਸਾਨ ਨੂੰ ਹਰ ਪਾਸਿਓਂ ਮਾਰ ਹੀ ਪੈ ਰਹੀ ਹੈ।
ਇਹ ਤਾਂ ਹਜੇ ਜਿਹੜੇ ਲੋਕ ਆਪਣੇ ਧਰਨੇ ਵਾਲੇ ਨਾਲ ਨਹੀਂ ਜੁੜਦੇ, ਕਿਸਾਨ ਯੂਨੀਅਨ ਦੇ ਨਾਲ, ਉਹਨਾਂ ਨੂੰ ਇੱਧਰਲੇ ਹਾਲਾਤ ਦਿਖਾਏ ਜਾਣ ਤਾਂ ਫੇਰ ਉਹਨਾਂ ਨੂੰ ਪਤਾ ਲੱਗੂ ਵੀ ਆਪਾਂ ਇੱਧਰ ਨਾਲੋਂ ਕਿੰਨੇ ਚੰਗੇ ਆ। ਝੋਨੇ ਬਾਸਮਤੀਆਂ ਰੇਟ ਘਟਣ ਦੇ ਕਾਰਨ ਹਰ ਇੱਕ ਦੇ ਘਰੇ ਪਈਆਂ, ਲੈਣ ਦੇਣ ਕੋਈ ਹੋ ਨਹੀਂ ਰਿਹਾ। ਅਸੀਂ ਵੀ ਇੱਧਰ ਮਸ਼ੀਨਾਂ ਦੀਆਂ ਗਰਾਹੀਆਂ ਕਰਨ ਪਰ ਕਰਨ ਵਾਸਤੇ ਹੀ ਆਏ ਸੀ, ਨਾਲੇ ਘੁੰਮਣ ਵਾਸਤੇ। ਪਰ ਕੀ ਕਹੀਏ ਜੀ, ਜਦੋਂ ਅੱਗੋਂ ਇਹੀ ਮਿਲਦਾ ਵੀ ਝੋਨਾ ਘਰੇ ਪਿਆ ਤੇ ਪੈਸੇ ਹੈ ਨਹੀਂ ਜੀ।
ਅੰਤਾਂ ਕੋ
ਆਪਾਂ ਵੀ ਸਿਆਣੇ ਆ, ਝੋਨਾ ਜਿੱਥੇ ਵੱਢ ਕੇ ਗਏ ਸੀ ਉੱਥੇ ਹੀ ਪਿਆ ਤੇ ਪੈਸੇ ਆਪਾਂ ਕਿਹੜੇ ਮੂੰਹ ਨਾਲ ਮੰਗੀਏ? ਬੜਾ ਔਖਾ ਕੰਮ ਹੋਇਆ ਪਿਆ। ਇਹੀ ਕੰਮ ਆਪਣੇ ਨਾਲ ਇਹ ਭਾਜਪਾ ਸਰਕਾਰ ਕਰਨਾ ਚਾਹੁੰਦੀ ਹੈ। ਇਹ ਤਾਂ ਆਪਣੇ ਕਿਸਾਨ ਯੂਨੀਅਨ ਦੇ ਆਗੂ ਜਿਵੇਂ ਹੁਣ ਡੱਲੇਵਾਲ ਸਾਹਿਬ ਮਰਨ ਵਰਤਨ ਤੇ ਬੈਠੇ ਆ, ਸਿਰਫ ਆਪਣੇ ਲਈ ਬੈਠੇ ਆ। ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ
ਰੋਡ ਸਾਫ ਆ ਬਹੁਤ ਸੋਹਣੀ।
ਤੇ ਸਹਿਯੋਗ ਇਹਨਾਂ ਦਾ ਦਿਓ ਵੱਧ ਤੋਂ ਵੱਧ, ਨਹੀਂ ਤਾਂ ਹਾਲਾਤ ਇੱਥੋਂ ਵਾਲੇ ਆ ਆਪਣੇ ਨਾਲ ਹੋ ਜਾਣਗੇ। ਚਲੋ, ਅੱਜ ਦਾ ਵਲੋਗ ਆਪਣਾ ਤੁਹਾਡਾ ਇੰਨਾ ਹੀ ਸੀਗਾ। ਇੰਨੀਆਂ ਗੱਲਾਂ ਆਪਾਂ ਤੁਹਾਨੂੰ ਪਾਣੀ ਵਿਖਾਉਣਾ ਸੀ, ਵਿਖਾਤਾ। ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣਾ ਚੈਨਲ Harjot vloge ਸੇਖੋਂ ਸੁਲਹਾਣੀ ਵਾਲੇ YouTube ਤੇ ਹੈ। ਆਪਣਾ ਪੇਜ ਆ Facebook ਤੇ ਕੰਪੈਨ ਲਵਰ, Instagram ਤੇ ਆਪਣਾ ਪੇਜ ਆ ਜੀ Harjot vloge. Like, share, comment ਕਰੋ। ਧੰਨਵਾਦ।